ਆਉਣ ਵਾਲੇ ਤੀਹ ਸਾਲ ਸਿੱਖ ਜਿਹੜਾ ਹੈ ਉਹ ਪੰਜਾਬ ਦਾ DGP ਨਹੀਂ ਬਣੇਗਾ।
ਓਕੇ।
ਹਾਂਜੀ, ਅੱਜ ਵੀ ਸਿੰਘੋ ਖਬਰਦਾਰ ਦੇ ਨਾਂ ਤੇ ਆਰਟੀਕਲ ਮੈਂ ਲਿਖਿਆ ਸੀ, ਸਾਰੀ ਦੁਨੀਆ ਦੀਆਂ ਅਖਬਾਰਾਂ 'ਚ ਛਪਿਆ।
ਹੂੰ ਹੂੰ
ਇਹਨਾਂ ਨੂੰ ਵੀ ਭੇਜਿਆ ਸੀ।
ਪੰਜਾਬ ਦਾ DGP ਸਿੱਖ ਨਹੀਂ ਬਣੇਗਾ?
ਯੈਸ, ਨਹੀਂ ਬਣੇਗਾ। ਇਹ ਕਾਰਨ ਕੀ ਹੈ? ਅੱਗੇ ਹੈ ਹੀ ਕੁਛ ਨਹੀਂ। ਉੱਨੀ ਸੌ ਅੱਸੀ ਦੇ ਵਿੱਚ ਜੇ ਤੁਸੀਂ ਉਹਨਾਂ ਦੀ ਗ੍ਰੇਡੇਸ਼ਨ ਮੰਗਾ, ਤੀਹ ਸਾਲ,
ਕਿੰਨੇ ਸਾਲ ਕਿਹਾ ਤੁਸੀਂ ਸਿੱਖ ਨਹੀਂ ਬਣੂਗਾ? ਕਮਾਲ ਕਰਤੀ ਜੀ।
ਜਿਨ੍ਹਾਂ ਚੋਂ ਪੰਦਰਾਂ ਸਾਲ ਹੋ ਗਏ ਆ।
ਪੰਦਰਾਂ ਸਾਲ ਹੋ ਗਏ ਆ।
ਸਰਦਾਰ ਐਨ ਪੀ ਐਸ ਔਲਖ ਤੋਂ ਬਾਅਦ ਪੰਜਾਬ ਕਾਡਰ ਦਾ ਕੋਈ ਵੀ ਸਿੱਖ DGP ਨਹੀਂ ਲੱਗਾ।
ਓਕੇ।
ਇਹੀ ਮੈਂ ਲਿਖਿਆ ਸੀ। ਕਾਰਨ ਕੀ ਹੈ? ਅਠਾਈ ਸਟੇਟਾਂ 'ਚ ਕਿਤੇ ਇੱਕ ਵੀ ਜਗ੍ਹਾ ਚੀਫ ਸੈਕਟਰੀ ਸਿੱਖ ਨਹੀਂ ਹੈਗਾ। ਸੁਪਰੀਮ ਕੋਰਟ ਦੇ ਅਸੀਂ ਜੁਡੀਸ਼ਰੀ ਚੋਂ ਬਾਹਰ ਹੈ, ਸੁਪਰੀਮ ਕੋਰਟ 'ਚ ਕੋਈ ਸਿੱਖ ਜੱਜ ਨਹੀਂ।
ਹੂੰ ਹੂੰ
ਅਸੀਂ ਲੈਜਿਸਲੇਚਰ ਚੋਂ ਬਾਹਰ ਹੈ। ਇੱਕ ਜਿਹੜਾ ਅਸੀਂ ਹਜ਼ੂਰ ਸਾਹਿਬ ਟਰਸਟ ਹੈਗਾ, ਉੱਥੇ ਲੋਕੀ ਗੱਲਾਂ ਕਰਦੇ ਕਈ ਤਰ੍ਹਾਂ ਦੀਆਂ। ਉਹਦੇ ਚੋਂ ਨਿਜ਼ਾਮ ਨੇ ਲਿਖਿਆ ਉੱਨੀ ਸੌ ਛਪੰਜਾ 'ਚ, ਦੋ ਸਿੱਖ ਐਮਪੀ ਇਹਦੇ ਟਰਸਟ ਦੇ ਮੈਂਬਰ ਹੋਣਗੇ। ਅੱਜ ਦੋ ਸਿੱਖ ਅੰਮ੍ਰਿਤਧਾਰੀ ਐਮਪੀ ਦੱਸੋ ਪਾਰਲੀਮੈਂਟ ਦੇ ਵਿੱਚ।
ਪਰ ਅ,
ਗੱਲ ਇਹ ਹੈ ਕਿ ਜਦੋਂ ਕੌਮ ਜਿਹੜੀ ਹੈ ਨਾ, ਅਸੀਂ ਐਜੂਕੇਸ਼ਨ ਵਾਲੇ ਪਾਸੇ ਨਹੀਂ ਧਿਆਨ ਦਿੱਤਾ।
ਹੂੰ
ਸਾਡੇ ਅਸੀਂ ਇੱਥੇ ਮੈਜੋਰਿਟੀ 'ਚ ਹੈਗੇ ਹਾਂ, ਲੇਕਿਨ ਸਾਨੂੰ ਹਲੇ ਵੀ ਜਿਹੜਾ ਦੁੱਖ ਝੱਲਣਾ ਪੈਂਦਾ ਹੈ ਜਦੋਂ ਇਹ ਲੋਕੀ ਗੱਲਾਂ ਕਰਦੇ ਕਿ ਮੇਰਾ ਬੇਟਾ ਜਿਹੜਾ ਹੈ ਨਾ ਇਹ ਸਨਾਰ ਚ ਪਾਉਣਾ ਹੈ, ਕਿਸੇ ਖਾਲਸਾ ਇੰਸਟੀਟਿਊਸ਼ਨ 'ਚ ਨਹੀਂ ਪਾਉਂਦੇ। ਕਾਰਨ ਕੀ ਹੈ? ਅਸੀਂ ਉਹ ਸਟੈਂਡਰਡ ਐਜੂਕੇਸ਼ਨ 'ਚ ਨਹੀਂ ਲਿਆ ਸਕੇ। ਮੈਨੂੰ ਆਪਣਾ ਪਤਾ ਹੈ, ਮੈਂ ਦੂਜੀ ਗੱਲ ਨਹੀਂ ਕਰਦਾ। ਅਠਾਹਠ ਉਣਾਸੀ ਦੇ ਵਿੱਚ ਮੈਂ ਖਾਲ ਖਾਲਸਾ ਕਾਲਜ ਚੰਡੀਗੜ੍ਹ ਦਾਖਲ ਹੋਣਾ ਚਾਹੁੰਦਾ ਸੀ। ਸਾਹਿਬ ਗੁਰਬਖਸ਼ ਸਿੰਘ ਸ਼ੇਰਗਿੱਲ ਪ੍ਰਿੰਸੀਪਲ ਸੀ। ਜਦੋਂ ਉਹਨਾਂ ਨੂੰ ਮਿਲੇ, ਉਹਨਾਂ ਦਾ ਬਿਹੇਵੀਅਰ ਇੰਨਾ ਜਿਹੜਾ ਮਾੜਾ ਸੀ, ਜਿਹਨੂੰ ਮੈਂ ਸ਼ਬਦ ਵਰਤਾਂ, ਮੈਂ ਡੀਏਵੀ ਕਾਲਜ ਚੰਡੀਗੜ੍ਹ ਐਡਮਿਸ਼ਨ ਲੈ ਲਈ।
ਬਹੁਤ ਵੱਡੀ ਗੱਲ ਕਹਿ ਰਹੇ ਤੁਸੀਂ।
ਅਸੀਂ ਇਕੱਲੇ ਨਹੀਂ, ਅਸੀਂ ਅੱਠ ਮੁੰਡੇ ਸੀ, ਸਾਰੇ ਅੱਛੇ ਪਲੇਅਰ ਸੀਗੇ, ਪਰ ਜਿਹੜਾ ਐਟੀਟਿਊਡ ਹੈ ਕਿਸੇ ਬੰਦੇ ਨੂੰ ਮਿਲਣਾ, ਗੱਲ ਕਰਨੀ। ਉੱਥੇ ਤਰਲੋਕੀਨਾਥ ਪ੍ਰਿੰਸੀਪਲ ਸਾਹਿਬ ਇੰਨੇ ਅੱਛੇ ਸੀ, ਉਹਨਾਂ ਨੇ ਸਾਨੂੰ ਐਜੂਕੇਸ਼ਨ 'ਚ ਵੀ ਅੱਗੇ ਵਧਾਇਆ, ਸਪੋਰਟਸ 'ਚ ਵੀ ਅੱਗੇ ਵਧਾਇਆ, ਓਵਰਆਲ ਸਾਡੀ ਡਿਵੈਲਪਮੈਂਟ 'ਚ ਮਦਦ ਕੀਤੀ ਹੈ। ਸੋ ਸਾਡੀਆਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਉਸ ਲੈਵਲ 'ਤੇ ਕਿਵੇਂ ਆਉਣ, ਇਹਦੇ 'ਚ ਜਿਹੜੇ ਸਾਡੇ ਵਿਦਵਾਨ ਸਾਥੀ ਹੈ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਨਾ ਕਿ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਜਿਹੜੇ ਆ ਉਹ ਇਹਨਾਂ ਇਹਨਾਂ ਨੂੰ ਅੱਗੇ ਪ੍ਰਮੋਟ ਨਹੀਂ ਕਰ ਸਕੇ।